ਠੀਕ ਹੈ, ਬਾਕੀ ਇੰਨੀ ਆਪਣੀ ਡਿਊਟੀ ਸਾਰੇ ਸਿੰਘਾਂ ਦੀ, ਆਪਾਂ ਵੀ ਜਿਹੜੀ ਕੋਈ ਇਤਿਹਾਸ ਨਾਲ ਇੱਥੇ ਸਾਡੀ ਪੋਥੀ ਜਾਂ ਗੁਰਬਾਣੀ ਗੁਟਕਾ ਸਾਹਿਬ ਹੋਵੇ, ਉਹ ਆਪਾਂ ਇੱਥੋਂ ਲੈ ਕੇ ਜਾਣੀ ਆ। ਤੇ ਇੰਨੀ ਆਪਣੀ ਸਾਰੇ ਸਿੰਘਾਂ ਨੂੰ ਮੇਰੀ ਹੱਥ ਜੋੜ ਕੇ ਨਿਮਰਤਾ, ਸਾਰੇ ਜਥੇਬੰਦੀਆਂ ਨੂੰ ਬੇਨਤੀ ਵੀ ਆਪਾਂ ਕੋਈ ਵੀ ਇੱਥੋਂ ਚੀਜ਼ ਨੂੰ ਹੱਥ ਨਹੀਂ ਲਾਉਣਾ ਕਿਸੇ ਕਾਰ ਦੀ ਨੂੰ। ਤੇ ਨਾਲ ਪ੍ਰਸ਼ਾਸਨ ਅੰਦਰ ਆਪਣੇ ਨਾਲ ਚੈੱਕ ਕਰਦੇ ਜਾ ਕੇ ਆਪਾਂ, ਠੀਕ ਹੈ ਜੀ। ਤੇ ਸਾਰੇ ਸਿੰਘਾਂ ਦਾ ਧੰਨਵਾਦ। ਤੇ ਆ ਗਏ ਜਨਾਬ ਸਾਹਿਬ, ਕਿੱਥੇ ਆ ਗਏ ਆ?
ਸੂਰੇ ਵਾਲੇ ਆ ਗਏ ਜੀ ਭਾਵੇਂ।
ਕਿੱਥੇ?
8 ਕਿਲੋਮੀਟਰ।
ਜੋੜਾ ਕੋਈ ਆਪਣਾ ਜਰਾਬਾਂ ਦੇ ਜਰਾਬ ਨਾਲ ਆਪਣੇ ਜਥੇਬੰਦੀ ਖੇਡ ਸਿੰਘ ਦੇ ਪੈਰ ਜਰਾਬ ਜੋੜਾ ਨਾ ਹੋਵੇ ਆਪਾਂ ਮਾਰੇ। ਹੁਣ ਤੇ ਸਾਡੇ ਬਿਆਨ ਇੱਧਰ ਭੇਜੀ ਤੇ 165 ਤੇ ਸਾਡੇ ਬਿਆਨ ਜਥੇਬੰਦੀ ਦਰਜ ਕਰਾਓ, ਪੰਜ ਚਾਰ ਹਾਂ।
ਸਰ, ਪੈਨ ਡਰਾਈਵ ਦੇ ਵਿੱਚ ਵੀਡੀਓਗ੍ਰਾਫੀ ਲੱਗੀ ਹੈ ਮੌਕੇ ਦੀ।
ਚਲੋ, ਸਾਡੇ ਆਪਣੇ ਸਿੰਘਾਂ ਨੇ ਮਿਹਨਤ ਕਰਕੇ ਤੇ ਬਿਆਨ ਸਾਡੇ ਆਪਣੇ ਨਾਲ ਦਰਜ ਕਰਾਓ, ਬਿਆਨ ਦਰਜ ਕਰਾਓ। ਤੇ ਧੰਨਵਾਦ ਤੁਹਾਡੇ ਪ੍ਰਸ਼ਾਸਨ ਦਾ, ਰੈਡੀ ਕੀਤਾ ਸਾਰਿਆਂ ਦਾ। ਚਲੋ ਵੀ ਉਹਨਾਂ ਕਿੱਡਾ ਗਲਤ ਰੋਲ ਕੀਤਾ, ਪਹਿਲਾਂ ਜਵਾਬ ਦਿੱਤਾ, ਉਹਦੀ ਪੱਖ ਵਾਲੀ ਉਹ ਮੁਲਾਜ਼ਮਾਂ ਦਾ ਜਿਹੜਾ ਉਹਨਾਂ ਹੁਕਮ ਨਾਲ ਬੱਧੇ ਨੇ, ਉਹ ਤਾਂ ਵਿਚਾਰੇ ਕਿਹੜੇ ਸ਼੍ਰੋਮਣੀ ਕਮੇਟੀ ਵਾਲੇ। ਗੱਲ ਤਾਂ ਇੱਥੇ ਮੈਂਬਰ ਦੀ ਆ।
ਭਾਈ ਸਾਹਿਬ, ਦੂਸਰਾ ਜਿਹੜਾ ਜਿਵੇਂ ਇੱਥੇ ਫੁੱਲ ਬੂਟੇ ਲਾਏ ਆ, ਦੂਸਰੇ ਦਾ ਦਰਸ਼ਨ ਕਰੀ ਜਿਹੜਾ ਤਰਨ ਤਾਰਨ।
ਪਿੰਡ ਨਾਲ ਹੀ
ਅਸਲ ਵਿੱਚ
ਇੱਥੇ ਪਿਆ ਜੀ, ਕੋਈ ਪਿੰਡ 'ਚ ਹੀ ਸੀ।
ਉਹ ਪਿੰਡ ਜਿਹੜਾ ਤਰਨ ਤਾਰਨ ਵੀ ਜਿਹੜਾ ਸਰੂਪ
ਤਰਨ ਤਾਰਨ।
ਉੱਥੇ ਵੀ ਆਈ ਹੈ।
ਇੱਥੋਂ, ਹਾਂ।
ਨਹੀਂ, ਨਹੀਂ, ਇਹਨਾਂ ਦਾ ਕਹਿਣ ਦਾ ਮਤਲਬ ਹੈ ਆਪਾਂ ਦਰਸ਼ਨ ਕਰੀਏ ਵੀ ਉਹਦੇ ਤੇ ਇਸ ਤਰ੍ਹਾਂ ਨਾ ਹੋਵੇ।
ਕੀ ਹਾਲਾਤ ਆ ਉਹਦੇ? ਵੀ ਸਹੀ ਹੈ। ਓਕੇ।
ਕਿਉਂਕਿ ਜਿਵੇਂ ਅੱਗੇ ਅਖੀਰਲੇ ਆਣ ਕੇ
ਆਪਾਂ ਇਸ ਗੱਲ ਵੱਲ ਨਾ ਜਾਈਏ, ਆਪਾਂ ਇਸ ਵੱਲ ਜਾਈਏ ਕਿ ਜਿਹੜੇ ਦੂਜੇ ਚਾਰ ਸਰੂਪ ਆ, ਉਹ ਕਿੱਥੇ ਆ? ਇਹ ਤਾਂ ਆਪਣੇ ਕੋਲੇ ਜਦੋਂ ਮਰਜ਼ੀ ਦਰਸ਼ਨ ਕਰ ਸਕਦੇ ਆ।
ਗੱਡੀ ਰਾਤ ਨੂੰ ਨੇੜੇ ਆਈ ਹੈ ਜੀ।
ਹਾਂ।
ਆਹ ਸਮਾਨ ਆਪਾਂ ਜਨਾਲਾ ਸਾਹਿਬ ਸਾਰਾ ਆਪਣਾ ਜੰਡਿਆਲਾ ਸਾਹਿਬ, ਉਹ ਸਾਰਾ ਆਪਾਂ ਇੱਥੇ ਗੁਰੂ ਘਰ ਰਖਾਤਾ ਹੈ। ਸਾਰਾ ਰਖਾਤਾ ਕਹਿ ਕੇ ਉੱਥੇ ਗੁਰੂ ਘਰ ਪਿਆ ਰਹੂਗਾ, ਜੇ ਕੋਈ ਕੱਲ੍ਹ ਨੂੰ।
ਇੱਕ ਜਿਹੜੀ ਅਲਮਾਰੀ ਦੀ ਉਹ ਦੂਜਾ ਨਾ ਕਿ ਵੇਖਣ ਨਹੀਂ ਸੀ ਦਿੰਦਾ, ਉਹ
ਕਿਹੜੀ ਅਲਮਾਰੀ?
ਉਹ ਇੱਥੇ ਨਾਲ ਹੀ ਜੀ ਉਹ ਅਲਮਾਰੀ ਪਰਲੇ ਪਾਸੇ, ਹਾਂ।
ਆਹ ਅਲਮਾਰੀ ਖੁਲਾ ਦੀ।
ਉਹ ਪਰਲੀ ਸੀ ਜੀ।
ਉਹ ਤਾਂ ਲੈ ਗਿਆ ਜੀ ਸਮਾਨ ਚੱਕ ਕੇ ਸਾਰਾ ਕੁਝ।
ਹਾਂਜੀ, ਸਰਪੰਚ,
ਨਹੀਂ, ਜਿਹੜੀ ਦੀ ਉਦੋਂ ਵੇਖਣ ਨਹੀਂ ਸੀ ਦਿੰਦਾ।
ਉਹੀ ਅਲਮਾਰੀ ਸੀ ਜੀ, ਮੈਂ ਕੋਲ ਹੀ ਸੀ। ਉਹ ਸਿੰਘਾਂ ਨੇ ਉਹਦੀ ਉਹ ਚ ਪੋਥੀਆਂ ਕੱਢ ਲਈਆਂ।
ਉਹ ਸਾਰਾ ਸਮਾਨ ਆਪ ਕੱਢ ਕੇ ਲੈ ਗਏ ਭਾਈ।
10
ਸਾਰੇ ਸਿੰਘਾਂ ਨੂੰ ਦੱਸਿਆ ਰਾਤ, ਪਰਸੋਂ ਰਾਤ ਫੋਨ ਆਇਆ।
ਪਿੰਡ ਵਾਲੇ ਕਹਿੰਦੇ ਹੁਣ
ਹੁਣ ਮੈਂ ਤੈਨੂੰ ਸਿੰਘਾਂ ਨੂੰ ਆਖਿਆ ਵੀ ਉੱਥੇ ਗੱਡੀ ਘੇਰ ਲੈਂਦੇ।
ਨਹੀਂ, ਘਰੇ ਨਹੀਂ।
ਫਿਰ?
ਨਹੀਂ ਨਹੀਂ, ਉਹ ਤਾਂ ਪਿੰਡ ਵਾਲਿਆਂ ਦਾ ਫਰਜ਼ ਹੈ ਆਪਾਂ।
ਹਾਂ।
ਜਾਂ ਪਿੰਡ ਵਾਲੇ ਕਿਸੇ ਨੂੰ ਦੱਸਦੇ, ਪ੍ਰਸ਼ਾਸਨ ਨੂੰ ਇਤਲਾਹ ਕਰਦੇ।
ਬਿਲਕੁਲ ਬਿਲਕੁਲ।
ਉਹ ਤਾਂ ਪਿੰਡ ਵਾਲਿਆਂ ਦਾ ਕੰਮ ਹੈ ਆਪਣਾ।
ਹੁਣ ਕਿਹੜੀ ਗੱਲ ਉਹਦੇ ਵਿੱਚ ਭਾਈ ਤੁਹਾਨੂੰ ਪੜ੍ਹਾਈ ਨਾ, ਜਨਾਬ ਦੇ ਹੱਥੀਂ ਡਿਊਟੀ ਹੈ ਕਿ ਇਹ ਪਤਾ ਕਰਨਾ ਕੋਈ।
ਇਹ ਕੇਸ ਦੀ ਪੈਰਵਾਈ
ਸਿਟੀ ਐਸਐਚਓ।
City SHO.
ਉਹਨਾਂ ਕੋਲੇ ਪ੍ਰੂਫ ਹੈ ਨਹੀਂ ਕਹਿ ਰਹੇ ਹੋ ਪ੍ਰਸ਼ਾਸਨ ਕੋਲ ਦੇਖੋ।
ਇਹ ਕੇਸ ਫਿਰ ਹੈਗਾ ਸਿਟੀ ਦਾ।
ਅਸੀਂ ਪ੍ਰਸ਼ਾਸਨ ਥੋੜਾ, ਇੱਕ ਤਾਂ ਤਰਨਤਾਰਨ ਗੁਰਦੁਆਰਾ ਸਾਹਿਬ ਪਿਆ, ਦੂਜਾ ਇਹਦੇ ਪਿੰਡ ਦੇ ਗੁਰਦੁਆਰਾ ਸਾਹਿਬ ਖਾਤਾ ਜੀ, ਜਿਹਦੇ ਪਹਿਲੇ ਦਿਨ ਕਮੇਟੀ ਆਈ ਹੈ। ਸਾਡੇ ਕੋਲ ਕੋਈ ਕਮੇਟੀ ਖਾਲੀ
ਕਮੇਟੀ ਖਾਲੀ ਹੈ। ਕਮੇਟੀ ਖਾਲੀ।
ਬਿਲਕੁਲ।
ਦੋ ਸਰੂਪ ਸੀਗੇ ਉੱਥੇ।
ਹਾਂ, ਦੋ ਸਰੂਪ। ਠੀਕ। ਉੱਥੇ ਬਾਬਾ ਦੋ ਹੀ ਕਹਿੰਦਾ ਸੀ ਸ਼ਾਹੀ ਬਾਬੇ ਨੂੰ। ਬਾਬਾ ਕਹਿੰਦਾ ਦੋ ਸਰੂਪ ਹੈ।
ਜਿਹੜੇ ਪਿੰਡ ਦਾ ਗ੍ਰੰਥੀ ਸਿੰਘ ਇੱਥੇ ਨਾ ਸੀਗਾ।
ਵੇਖ ਲਓ ਘਰੇ।
ਐਵੇਂ ਤਾਂ ਰੋਲਣਗੇ ਪਿਆ ਜੀ।
ਹੋ ਗਈ ਸੀ ਉੱਧਰ। ਚਲੋ ਮਾੜੀ ਜਿਹੀ ਗੱਲ ਕਰੋ।
ਬਾਈ ਜੀ।
ਆਇਆ ਹਵਾ ਚੱਲ ਪਈ ਬਾਹਰ।
ਪਹਿਲੀ ਗੱਲ ਤਾਂ 16-17 ਸਾਲ ਦਾ ਬੱਚਾ, ਉਹਦਾ ਨੌਜਵਾਨੀ ਦੇ ਵਿੱਚ ਸੁਰਗਵਾਸ ਹੋਇਆ ਸੀ। 14 ਸਾਲ ਦੀ ਉਮਰ ਦੇ ਵਿੱਚ ਮੈਂ ਪਾਠ ਸਿੱਖ ਕੇ ਆਇਆ ਤੇ ਮੈਨੂੰ ਉਧਰ ਘੱਲਤਾ। ਮੈਂ ਜਾ ਕੇ ਦੇਖਿਆ ਤੇ ਉਹ ਲੜੀਵਾਰ ਸਰੂਪ ਹੈ। ਮੇਰੇ ਉਸਤਾਦ ਨੇ, ਹਾਂਜੀ ਇੱਥੇ, ਮੇਰੇ ਉਸਤਾਦ ਨੇ ਮੈਨੂੰ ਕੀਰਤਨ ਸੋਹਲੇ ਤੱਕ ਪਾਠ ਜਿਹੜੇ ਜਪਜੀ ਸਾਹਿਬ ਰਹਿਰਾਸ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹ ਕੰਠ ਕਰਵਾਈ ਹੋਈ ਸੀ। ਮੈਂ ਉਨੀ ਕੁ ਪੜ੍ਹ ਕੇ ਤੇ ਮਹਾਰਾਜ ਸਾਹਿਬ ਤੇ ਪੋਸ਼ਾਕਾ ਪਾਤਾ ਤੇ ਉਹ ਬੱਚੇ ਦਾ ਪਿਓ ਮੈਨੂੰ ਆਂਹਦਾ ਵੀ ਭਾਣਜਾ ਮੈਂ ਇੱਥੋਂ ਦਾ ਜੀ ਬਹੁਤ ਹੈ, ਜੰਮਪਲ ਮੈਂ ਇੱਥੋਂ ਦਾ ਹੀ ਆਂਹਦਾ ਵੀ ਇੰਨਾ ਕੁ ਚਿਰ ਹੀ ਲਾਉਣਾ ਸੀ, ਹਾਲੇ ਕਿ ਪਾਠ ਰੱਖੇ ਨੂੰ ਦੂਸਰਾ ਦਿਨ ਹੋ ਗਿਆ ਸੀ। ਮੈਂ ਕਿਹਾ ਮਾਮਾ ਜੀ ਬੇਨਤੀ ਹੈ ਵੀ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਨਾ ਬਹੁਤ ਜ਼ਿਆਦਾ ਪੁਰਾਣਾ ਹੈ, ਮੈਂ ਤੇ ਪਾਠ ਨਹੀਂ ਕਰ ਸਕਦਾ। ਵੀ ਮੈਂ ਕਿਹਾ ਵੀ ਜਪਜੀ ਸਾਹਿਬ ਤੇ ਰਹਿਰਾਸ ਕੀਰਤਨ ਸੋਹਲਾ ਇਹ ਮੈਨੂੰ ਮੂੰਹ ਜ਼ਬਾਨੀ ਆਉਂਦੇ, ਮਹਾਰਾਜ ਤੇ ਪੋਸ਼ਾਕਾ ਪਾ ਕੇ ਵੀ ਸੁਣਨਾ ਤਾਂ ਮੈਂ ਇਹ ਵਿੱਚ ਸੁਣਾ ਦਿੰਦਾ, ਇਹ ਤੋਂ ਅੱਗੇ ਮੈਨੂੰ ਨਹੀਂ ਪੜ੍ਹਨਾ ਆਉਂਦਾ।
ਉਹ ਪਾਠ ਫਿਰ ਇਸ ਤਰੀਕੇ ਨਾਲ ਹੋਇਆ ਜੀ, ਇੱਥੇ ਪੜ੍ਹਿਆ, ਉੱਥੇ ਲੱਦਿਆ, ਇੱਥੇ ਪੜ੍ਹਿਆ, ਉੱਥੇ ਲੱਦਿਆ।
ਖਾਲਸਾ ਜੀ, ਆਪਾਂ ਉਹ ਗੱਲ ਨਾ ਕਰੀਏ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਗੱਲ ਕਰੀਏ।
ਛੇ ਸਰੂਪ ਸੀ ਜੀ ਟੋਟਲ ਉਹਨਾਂ ਦਿਨਾਂ ਦੇ ਵਿੱਚ, ਅੱਜ ਤੋਂ 25 ਸਾਲ 30 ਸਾਲ ਪਹਿਲਾਂ।
ਪਹਿਲਾਂ ਦੀ ਗੱਲ ਹੈ,
20 ਸਾਲ ਤੋਂ ਬਾਅਦ ਮੈਨੂੰ ਨਹੀਂ ਪਤਾ।
25 ਸਾਲ ਪਹਿਲਾਂ।
ਜੇ ਕਿਤੇ ਗਏ ਹੁੰਦੇ ਤਾਂ ਉਹ ਪਿੰਡ ਵਾਲਿਆਂ ਨੂੰ ਵੀ ਜਾਣਕਾਰੀ ਹੋਣੀ ਸੀ ਵੀ
ਜਮ੍ਹਾਂ ਕਰਾਏ ਜਾਂ ਕਿਤੇ।
ਹਾਂ, ਜਮ੍ਹਾਂ ਕਰਾਏ ਆ, ਹਾਂਜੀ ਹਾਂਜੀ।
ਉਹ ਤੇ ਹੁਣ ਬੰਦਾ ਹੈਗਾ ਪੁਲਿਸ ਹਿਰਾਸਤ ਵਿੱਚ, ਤੇ ਉਹ ਤੇ ਪ੍ਰਸ਼ਾਸਨ ਹੀ ਦੱਸ ਸਕਦਾ ਵੀ ਉਹਦੇ ਤੋਂ ਪੁੱਛਗਿੱਛ ਕਰਕੇ। ਤੇ ਆਪਾਂ ਇਹ ਗੱਲ ਤੇ ਜ਼ੋਰ ਦਈਏ, ਜਿਵੇਂ ਨਾ ਇਹ ਕਈ ਸਿੰਘ ਕਹਿੰਦੇ ਵੀ ਮਹਾਰਾਜ ਤੇ ਫੁੱਲ ਬੂਟੇ ਪਾਏ ਆ, ਹੈ ਨਿਰਾਦਰੀ ਆ, ਪਰ ਆਪਾਂ ਇਸ ਗੱਲ ਤੇ ਜ਼ੋਰ ਦਈਏ ਵੀ ਜਿਹੜੇ ਦੂਜੇ ਚਾਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉਹ ਕਿੱਥੇ ਆ?
ਹਾਂਜੀ।
ਹਾਂਜੀ ਵਾਹਿਗੁਰੂ ਜੀ, ਇੱਕ ਬੇਨਤੀ ਹੈ, ਪੁਲਿਸ ਪ੍ਰਸ਼ਾਸਨ ਨੇ ਹਰ ਪਿੰਡ ਜਾ ਕੇ ਸਰੂਪਾਂ ਦੀ ਗਿਣਤੀ ਕੀਤੀ ਹੈ, ਧਰਮ ਪ੍ਰਚਾਰ ਕਮੇਟੀ ਨੇ ਵੀ।
ਕਿੰਨਾ ਚਿਰ ਹੋ ਗਿਆ?
ਇਹ ਹਜੇ ਥੋੜਾ ਸਮਾਂ ਹੀ ਹੋਇਆ ਆਪਣੇ ਮੁਕਤਸਰ ਇਲਾਕੇ ਦੇ ਵਿੱਚ।
ਬੇਅਦਬੀਆਂ ਦਾ ਮਸਲਾ ਹੋਇਆ।
ਬੇਅਦਬੀਆਂ ਦੇ ਮਸਲੇ ਤੋਂ ਬਾਅਦ ਕੀ ਉਹ ਸਰੂਪ ਆ, ਧਰਮ ਪ੍ਰਚਾਰ ਕਮੇਟੀ ਨੂੰ ਸਭ ਪਤਾ ਹੋਊਗਾ ਆਪਣੇ ਇੱਥੋਂ ਮੁਕਤਸਰ ਸਾਹਿਬ ਵਾਲਿਆਂ ਨੂੰ ਵੀ ਕਿੰਨੇ ਸਰੂਪ ਇੱਥੇ ਡੇਰੇ ਦੇ ਵਿੱਚ।
ਨੋਟ ਹੁੰਦਾ ਜੀ ਉਹਨਾਂ ਕੋਲ।
ਉਹਦੇ ਕਈ ਵੀ
ਨੋਟ ਹੁੰਦਾ ਜੀ ਉਹਨਾਂ ਕੋਲ।
ਆਏ ਆ ਜੀ, ਸਾਰੇ ਪਾਸੇ ਆਏ, ਉਹ ਡੇਰਿਆਂ 'ਚ ਵੀ ਗਏ।
ਅਸਲ ਵਿੱਚ ਖਾਲਸਾ ਜੀ, ਮੈਂ ਤੁਹਾਡੀ ਗੱਲ ਦਾ ਵਿਰੋਧ
ਉਹਦੇ ਕਹਿੰਦੇ ਵੀ ਸੀਗੇ ਜੀ ਦੋ ਸਰੂਪ ਲੈ ਗਏ ਆ ਜੀ।
ਜੇ ਕੋਈ ਕਵੇ ਨਾ ਭਈ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪ੍ਰਕਾਸ਼ਮਾਨ ਨੇ, ਕਿਸੇ ਨੇ ਅਲਮਾਰੀ ਵਿੱਚ ਰੱਖੇ ਆ, ਉਹ ਹੁਣ ਉਹ ਜਿਹੜੇ ਸਿੰਘ ਆਏ ਉਹਨਾਂ ਨੂੰ ਕੀ ਅੰਤਰ
ਦਾਜ ਦੇ ਥਰੂ
ਆਏ ਤਾਂ ਹੈ ਜੀ, ਲੁਕੋਏ ਹੋਣ ਉਹਦਾ ਆਪਾਂ ਕਹਿ ਨਹੀਂ ਸਕਦੇ ਜੀ। ਹਾਂਜੀ,
ਇਹ ਤੇ ਗੱਲ ਹੈ ਨਾ ਵੀ
ਜਿਸ ਦਿਨ ਇੱਥੋਂ ਸਰੂਪ ਲੈ ਕੇ ਗਏ ਉਸ ਦਿਨ ਹੀ ਇਹ ਲੌਕ ਨਹੀਂ ਖੋਲ ਰਹੇ ਸੀ। ਮੇਰੀ ਤਲਾਸ਼ੀ
ਕਿਹੜਾ ਕਮਰਾ
ਆਜੋ ਜੀ, ਆਜੋ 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 ਮਹਾਰਾਜ।
ਉਹ ਉਹਦੇ ਕਈ ਵੀ ਜਾਂਦੇ ਸੀ ਵੀ ਪਹਿਲਾਂ ਕਮੇਟੀ ਤੇ ਪੁਲਿਸ ਆਈ ਸੀ ਵੀ ਉਹ ਲੈ ਵੀ ਗਏ ਸੀ ਦੋ ਦੋ ਸਰੂਪ ਉਹਦੇ ਲੈ ਗਏ ਸੀ।
ਅਸੀਂ ਆਏ ਸੀ ਜੀ ਇੱਥੇ ਕਮੇਟੀ ਨਾਲ, ਸਾਰੇ ਤਲਾਸ਼ੀ ਕਰਾ ਕੇ ਗਏ ਸੀ।
ਹਾਂ, ਆਏ ਸੀਗੇ, ਆਏ ਸੀਗੇ।
ਸਾਰੀ ਤਲਾਸ਼ੀ ਕਰਾ ਕੇ ਗਏ ਜੀ। ਨਹੀਂ ਨਹੀਂ, ਪਿੰਡ ਵਾਲੇ ਨਾਲ ਸੀਗੇ ਜੀ।
ਸੀਗੇ ਜੀ।
ਪਿੰਡ ਵਾਲੇ ਜਦੋਂ ਪਰਸੋਂ ਆਇਆ ਨਾ, ਉਦੋਂ ਕਹਿੰਦੇ ਸੀ ਵੀ ਇੱਕ ਅਲਮਾਰੀ ਆ।
ਨਹੀਂ ਨਹੀਂ ਨਹੀਂ, ਬਾਬਾ ਜੀ ਨਹੀਂ, ਸਾਰਾ ਖਾਲਾ ਮੈਂ ਨਾਲ ਸੀਗਾ, ਸਾਰਾ ਕਰਵਾ ਕੇ ਗਿਆ ਚੈੱਕ, ਸਾਰੀ ਅਲਮਾਰੀਆਂ, ਸਾਰਾ ਕੁਝ A to Z।
ਸਾਰਾ ਨਗਰ ਸੀ ਜੀ।
ਕਰਿਆ ਸੀ, ਹਾਂਜੀ ਕਰਿਆ ਸੀ।
ਨਹੀਂ, ਮੈਂ ਤੁਹਾਨੂੰ ਪਤਾ ਨਹੀਂ, ਜਦੋਂ ਮੈਂ ਆਇਆ ਆਪਣੇ ਜਥੇਦਾਰ ਸਾਹਿਬ ਸੀ ਨਾਲ 2-2.5 ਘੰਟੇ ਲੱਗ ਗਏ, 2-2.5 ਘੰਟੇ ਸਾਰਾ A to Z ਕਰਕੇ ਆ, ਘਰ ਦੀ ਤਲਾਸ਼ੀ ਸਾਰੀ ਲੈ ਗਏ ਆ ਬਟ ਤੱਕ।
ਅਲਮਾਰੀ ਕਿਹੜੀ ਅਲਮਾਰੀ ਸੀ, ਕਿੱਥੇ ਹੈ? ਇਸ ਕਮਰੇ ਦੇ ਅੰਦਰ ਆ?
ਚਲੋ ਮਾਤਾ ਜੀ, ਚਲੋ ਆਪਾਂ ਨਾ ਸਾਰੇ ਸਿੰਘਾਂ ਨੇ ਪ੍ਰੇਮ ਨਾਲ
ਪੰਜ ਸੱਤ ਸਿੰਘ ਹੀ ਚਲੇ ਜਾਓ, ਪੰਜ ਸੱਤ ਸਿੰਘ ਹੀ ਚਲੇ ਜਾਓ, ਘਰ ਆ, ਪੰਜ ਸੱਤ ਸਿੰਘ ਅੰਦਰ ਚਲੇ ਜਾਓ।
ਸੰਗਤ ਜੀ, ਬਾਕੀ ਬੇਨਤੀ ਮੰਨ ਲਓ, ਬਾਹਲੇ ਨਾ ਆਓ ਸਿੰਘ।
ਪੰਜ ਸੱਤ ਸਿੰਘ, ਪੰਜ ਸੱਤ ਸਿੰਘ ਆ ਜਾਓ।
ਆ ਜਨਾਬ ਸਾਹਿਬ ਆਜੋ, ਭਾਈ ਸਾਹਿਬ ਕੇ ਸਿੰਘ ਪੰਜ ਸੱਤ ਸਿੰਘ ਆਜੋ ਬਾਬਾ।
ਘਰ ਆ, ਘਰ ਆ। ਉਹ ਸਮਾਨ ਅਗਲਾ ਪਰਸੋਂ ਸਮਾਨ ਪਿਆ ਵਾ।
ਰੋਕ ਜੀ, ਮੇਰੀ ਬੇਨਤੀ।
ਆਜੋ ਬਾਈ, ਆਜੋ, ਉਰੇ ਆਜੋ ਯਾਰ ਬਸ।
ਪੰਜ ਸੱਤ ਸਿੰਘ ਆ ਜਾਓ, ਪੰਜ ਚਾਰ ਸਿੰਘ ਆ ਜਾਓ।
ਮੂਹਰੇ ਜਾ ਕੇ ਸਿੰਘਾਂ ਨੇ ਦੇਖ ਲੈਣਾ। ਆਜੋ ਆਜੋ ਬਾਈ,
ਥੋੜੇ ਸਿੰਘ ਹੀ ਚਲੇ ਜਾਓ।
ਇਹ ਭਾਈ ਸਾਹਿਬ ਚਲੇ ਜਾਓ।
ਤੁਸੀਂ ਵੀ।
ਅਜਨਾਲਾ ਸਾਹਿਬ ਆ ਜਾਓ। ਚਲ ਆ ਜਾਓ ਪਿੱਛੇ ਜਾਓ
ਬਾਕੀ ਸਿੰਘ ਬਾਹਰ ਰਹਿ ਜੋ ਵੇਖਣੇ ਅੰਦਰ ਕਾ ਯਾਰ।
ਹਾਂ, ਤੇ ਜਾ ਮਾਤ ਕਰ ਦੇ ਕਰ ਬੀਬੀ ਜਾਣਾ ਅੰਦਰ ਵੀ ਅੱਗੇ। ਹਾਂ, ਨਹੀਂ
ਕੋਈ ਗੱਲ ਨਹੀਂ, ਇੱਥੇ ਸਿੰਘ ਪੈਰੇ
ਹੁਣ ਤਾਂ ਸਾਰਾ ਕੁਝ ਗਾਇਬ ਹੋ ਗਿਆ, ਹੁਣ ਅੰਦਰ
ਕੇਸਾਂ ਧਾਰੀ ਸੀਗੇ, ਪ੍ਰਸ਼ਾਸਨਾਂ ਬਾਦੀਆਂ ਦੇ ਵਿੱਚ ਸੀਗੇ, ਬੈਲਟਾਂ ਵਡਾਉਣ ਤੇ ਉਹਨਾਂ ਨੇ ਸਾਰਾ ਵੇਖ ਕੇ, ਸਾਰਾ ਵੀਡੀਓਗ੍ਰਾਫੀ ਕਰਕੇ, ਨਾਲ ਮੇਰੇ ਬਿਆਨ ਲਿਖ ਕੇ ਵੀ ਆਹ ਆਹ ਸਰੂਪ ਹੈ, ਇੰਨੇ ਸਰੂਪ ਹੈ ਤੇ ਆਹ ਗ੍ਰੰਥੀ ਹੈ। ਸਾਰਾ ਮੇਰਾ ਪਿਛਲਾ ਐਡਰੈਸ ਸਾਰਾ ਦੇਖ ਕੇ ਵੀ ਉਹ ਐ ਨਹੀਂ ਵੀ ਮਾੜੇ ਮੋਟੇ ਪੈਰੀ ਜਾਂ ਤਾਂ ਕੋਈ।
ਸਰਪੰਚ ਸਾਹਿਬ ਕਿੱਥੇ ਲੱਗਣ? ਸਰਪੰਚ ਸਾਹਿਬ ਸੀ ਇੱਥੇ? ਸਰਪੰਚ ਸਾਹਿਬ ਆ ਜਾਓ ਬਾਹਰ, ਇੱਕ ਗੱਲ ਕਰਨੀ ਤੁਹਾਡੇ ਨਾਲ, ਆ ਜਾਓ ਅੰਦਰ। ਠੀਕ ਹੋ?
ਉਹ ਤਾਂ ਐਵੇਂ ਹੁਣ ਗੱਲਾਂ ਹੀ ਆਪਣੀਆਂ ਤਲਾਸ਼ੀ ਲੈਣਾ ਤਾਂ।
ਅੱਛਾ ਮਾਤਾ, ਇੱਥੇ ਆ ਜਾਓ, ਆਪਣੇ ਡੀਐਸਪੀ ਸਾਹਿਬ ਤੇ ਇੱਕ ਆਪਣਾ ਸਰਪੰਚ ਸਾਹਿਬ ਪਿੰਡ ਦੇ ਆ ਜਾਣਾ। ਆਪਣੇ ਭਾਈ ਅਮਰੀਕ ਸਿੰਘ ਜੀ, ਜਨਾਬ ਸਾਹਿਬ ਆ ਜਾਓ ਅੱਗੇ। ਮਾਤਾ ਨੂੰ ਬੁਲਾ ਲਓ ਤੇ ਮਾਤਾ ਨੂੰ ਬੁਲਾ ਲਓ, 2 ਮਿੰਟ ਗੱਲ ਕਰਨੀ ਇੱਕ। ਮਾਤਾ ਨੂੰ ਬੁਲਾ ਲਓ। ਆਪਣੇ ਸਰਦਾਰ ਸਾਹਿਬ ਡੀਐਸਪੀ ਸਾਹਿਬ ਆਏ ਆ ਭਾਜੀ।
ਕਾਰ ਜੀ ਲਾ ਹੀ ਦਿਓ ਪਰਨ ਕਰ
ਆਓ ਜੀ। ਆਪਣੇ ਅਜਨਾਲਾ ਸਾਹਿਬ। ਹਾਂਜੀ ਹਾਂਜੀ। ਇੱਥੇ ਹੁਣ ਸਰਪੰਚ ਸਾਹਿਬ ਨੇ ਆਖਿਆ ਵੀ ਉਹ ਬੀਬੀ ਨੂੰ ਸੱਟ ਮਾਰ ਗਿਆ ਰਾਤ। ਕੌਣ? ਇੱਥੇ ਕੋਈ ਬੀਬੀ ਦੇ ਤੋਂ ਮੈਂ ਗੱਲ ਸੁਣਦਾ, ਮੇਰੇ ਸਰਪੰਚ ਸਾਹਿਬ ਨੇ ਆਪਾਂ ਨੂੰ ਹੁਣ ਆਖਿਆ ਇੱਥੇ ਮੈਨੂੰ ਕੋਈ ਸੱਟ ਮਾਰ ਗਿਆ ਬੀਬੀ ਦੇ ਅੱਖ 'ਚ। ਇੱਥੇ ਡਿਪਟੀ ਸਾਹਿਬ ਔਰ ਐਸਐਚਓ, ਸਾਰਾ ਪ੍ਰਸ਼ਾਸਨ ਖੜਾ ਹੈ। ਇਹ ਮਾਈ ਨੂੰ ਬਿਲਕੁਲ ਸੁਰੱਖਿਆ ਦੇ ਦਿਓ, ਇਹਨੂੰ ਸਿਕਿਉਰਿਟੀ ਦੇ ਦਿਓ। ਸਾਡੀ ਕੋਈ ਜਥੇਬੰਦੀ ਦਾ ਬੰਦਾ ਕੱਲ ਨੂੰ ਤੁਸੀਂ ਕਹਾਣੀ ਬਣਾਉਣ ਦੀ ਖਾਤਰ ਸਾਡੇ ਐਲੀਗੇਸ਼ਨ ਲਾਓ ਤੇ ਸਾਡੀ ਜ਼ਿੰਮੇਵਾਰੀ, ਸਰਪੰਚ ਸਾਹਿਬ ਤੁਹਾਡੀ ਜ਼ਿੰਮੇਵਾਰੀ ਆ, ਭਾਵੇਂ ਇਹਨੂੰ ਸਿਕਿਉਰਿਟੀ ਦਵਾ ਦਿਓ, ਭਾਵੇਂ ਕੁਛ ਮਰਜ਼ੀ ਦਵਾ ਦਿਓ, ਮਾਤਾ ਨੂੰ ਕਿੱਥੇ ਛੱਡਿਓ।
ਸਾਡਾ ਇਸ ਗੱਲ ਦਾ ਲੈਣਾ ਦੇਣਾ
ਸਾਡਾ ਲੈਣਾ ਦੇਣਾ ਨਹੀਂ ਪੰਜਾਬ, ਸਾਡਾ ਖਾਲਸਾ ਕਦੀ ਦੁਸ਼ਮਣ ਦੀ ਮਾਂ ਤੇ ਵਾਰ ਨਹੀਂ ਕਰਦਾ। ਸਾਡੀ ਬਜ਼ੁਰਗ ਹੈ, ਅਸੀਂ ਬਜ਼ੁਰਗ ਤੇ ਕੁਝ ਨਹੀਂ ਆਖਾਂਗੇ।
ਨਹੀਂ, ਮਾਤਾ ਜੀ ਨੇ ਸਾਨੂੰ ਜੀ, ਤੁਹਾਡੀ ਗੱਲ ਟੋਕਦੇ ਆ, ਮਾਤਾ ਜੀ ਨੇ ਸਾਨੂੰ ਕਾਲ ਕੀਤੀ, ਮੈਂ ਇਹਦੇ ਜਵਾਈ ਨਾਲ ਗੱਲ ਕੀਤੀ, ਮੈਂ ਕਿਹਾ ਮਾਤਾ ਜੀ ਐਂ ਕਹਿ ਰਹੇ ਆ। ਮਾਤਾ ਜੀ, ਤੁਸੀਂ ਤੜਕੇ ਜਦੋਂ ਮੈਨੂੰ ਕਾਲ ਕੀਤੀ ਹੈ ਵੀ ਮੇਰੇ ਕੋਈ ਸਿਰ 'ਚ ਕੁਝ ਮਾਰ ਕੇ ਗਿਆ?
ਸਿਰ 'ਚ ਵੱਜਿਆ ਤੇ ਨਾਲੇ ਇੱਥੇ।
ਅੱਛਾ, ਤੁਸੀਂ ਤੁਹਾਨੂੰ ਕੋਈ ਪਛਾਣ ਜਾਂ ਖੜਕਾ ਹੋਵੇ?
ਨਾ, ਮੈਨੂੰ ਕੋਈ ਪਛਾਣ ਮੈਂ ਤਾਂ ਸੁੱਤੀ ਪਈ ਸੀ ਰਾਤ ਨੂੰ, ਮੈਂ ਸੁੱਤੀ ਨਹੀਂ, ਮੈਂ ਦਿਨੇ ਪੈ ਗਈ।
ਮਾਤਾ ਜੀ, ਐਵੇਂ ਨਾ ਕਿਉਂ, ਕਈ ਵਾਰ ਆਪ ਡਿੱਗ ਪੈਂਦਾ ਬੰਦਾ।
ਨਹੀਂ ਨਹੀਂ, ਮੈਂ ਮੰਜੇ ਤੇ
ਇੱਥੇ ਕੈਮਰੇ ਲੱਗੇ, ਚੈੱਕ ਕਰਾ ਲਓ।
ਹਾਂਜੀ।
ਤੇ ਮੈਂ ਤਾਂ ਜਦੋਂ ਆ ਮੇਰੀਆਂ ਭਰਜਾਈਆਂ ਆਈਆਂ ਨੇ, ਮੈਨੂੰ ਇਹਨਾਂ ਨੇ ਉਠਾਇਆ।
ਜਿਹੜੇ ਮਾਰੂਗਾ ਤੇ ਇੰਨੀ ਕੁ ਮਾਰ ਕੇ ਥੋੜੀ ਜਾਊਗਾ।
ਦੇਖ ਕੇ ਮਰਜ਼ੀ ਲੱਗੀ ਹੋਵੇ।
ਬੇਹੋਸ਼ ਹੋ ਜਾਂਦਾ, ਬੇਹੋਸ਼ ਹੋਏ ਬੰਦਾ ਹੋਵੇ, ਵੱਜੀ ਹੋਵੇ।
ਕਿਸੇ ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੇ, ਸਾਰਾ ਪ੍ਰਸ਼ਾਸਨ ਖੜਾ ਹੈ।
ਨਹੀਂ, ਮੈਂ ਦੇਖਿਆ ਕੋਈ ਨਹੀਂ।
ਇੱਕ ਮਿੰਟ ਖਾਲਸਾ ਜੀ, ਇੱਕ ਮਿੰਟ।
ਮੈਨੂੰ ਤਾਂ ਇਹਨਾਂ ਨੇ ਉਠਾਇਆ ਕਿ ਕਹਿੰਦੇ ਆਹ ਕੀ ਹੋ ਗਿਆ ਤੇਰੇ? ਮੈਂ ਕਿਹਾ ਮੇਰੇ ਤਾਂ ਇੱਥੇ ਲੱਗ ਸਿਰ 'ਚ ਵੱਜਿਆ ਜਿਵੇਂ ਕੁਛ।
ਬੀਬੀ, ਸਾਡੀ ਭੈਣਾਂ ਵਰਗੀਆਂ ਤੂੰ। ਇੱਕ ਮਿੰਟ। ਜਿਹੜੀ ਇਹ ਬੀਬੀ ਕਹਿੰਦੀ ਆ ਵੀ ਮੇਰੇ ਸਿਰ 'ਚ ਸੱਟ ਮਾਰੀ ਆ ਕਿਸੇ ਨੇ ਤੇ ਮੂੰਹ ਤੇ ਮਾਰੀ ਆ, ਸਿਰਫ ਡਰਾਮਾ ਹੈ।
ਹਾਂਜੀ।
ਪਹਿਲੀ ਤੇ ਗੱਲ ਆ ਵੀ ਸਿੱਖ ਜਿਹੜਾ ਹੁੰਦਾ ਹੈ, ਇਸਤਰੀ ਤੇ ਵਾਰ ਨਹੀਂ ਕਰਦਾ।
ਉਹ ਖਬਰ ਕੌਣ?
ਮੇਰੀ ਗੱਲ ਸੁਣੋ।
ਕੁਝ ਕਹਿ ਨਹੀਂ ਸਕਦਾ।
ਜੇਕਰ ਵਾਰ ਕਾਰਨ ਆ ਗਿਆ ਤੇ ਬੀਬੀ ਉਹਨੇ ਝਰੀਟ ਨਹੀਂ ਸੀ ਮਾਰਨੀ, ਉਹਨੇ ਤੇਰਾ ਸਿਰ ਵੱਢ ਕੇ ਜਾਣਾ।
ਬਿਲਕੁਲ। ਕਿੱਥੇ ਸੁੱਤੇ ਵੀ ਅੰਦਰ ਸੁੱਤੇ ਸੀਗੇ?
ਇਹਦੇ ਨਾਲ ਕੋਈ ਵੀ ਸਹਿਮਤ ਨਹੀਂ। ਇਹ ਡਰਾਮਾ, ਅਸੀਂ ਇਸ ਡਰਾਮੇ ਨੂੰ ਮੰਨਦੇ ਨਹੀਂ। ਬਾਕੀ।
ਬੇਅਦਬੀ ਕੀਤੀ ਆ ਤੁਸੀਂ ਰੱਜ ਕੇ, ਕਿੰਨੇ ਸਾਲ ਕੀਤੀ ਆ, ਲੰਮਾ ਸਮਾਂ ਕੀਤੀ ਆ।
ਆਪਾਂ ਇਹ ਨਹੀਂ ਕਹਿ ਸਕਦੇ ਵੀ ਕੌਣ ਸੀ।
ਤੇ ਆਪਣੀ ਪੰਜਾਬੀਆਂ ਦੀ ਇੱਕ ਕਹਾਵਤ ਆ ਵੀ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਹੁਣ ਸਾਧ ਦਾ ਆ ਗਿਆ, ਇਹ ਸਜ਼ਾ ਤੁਹਾਨੂੰ ਸਾਰੇ ਪਰਿਵਾਰ ਨੂੰ ਭੁਗਤਣੀ ਪੈਣੀ। ਜਾਤੀ ਤੌਰ ਤੇ ਤੁਹਾਡੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ। ਹਾਂ, ਅਸੀਂ ਕਾਨੂੰਨੀ ਲੜਾਈ ਲੜਾਂਗੇ। ਬਾਕੀ ਜੇਕਰ ਤੁਹਾਨੂੰ ਕੋਈ ਖਦਸ਼ਾ ਹੈ ਤੇ ਤੁਸੀਂ ਸਰਪੰਚ ਦਾ ਸਹਿਯੋਗ ਲੈ ਕਰਕੇ ਤੇ ਪ੍ਰਸ਼ਾਸਨ ਤੋਂ ਕੋਈ ਸੁਰੱਖਿਆ ਲੈ ਸਕਦੇ ਆ।
ਸੁਰੱਖਿਆ ਲੈ ਲਓ।
ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਡਰਾਮਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ। ਪ੍ਰਸ਼ਾਦਾ ਛਕਣਾ, ਗੁਰੂ ਘਰ ਲੰਗਰ ਤਿਆਰ ਹੋ ਛਕਣਾ ਸਾਨੂੰ। ਆ ਜਾਓ, ਆ ਜਾਓ।
ਆਓ ਸਿੰਘੋ, ਆਓ ਚੱਲੀਏ।
ਜਿਸ ਤਰ੍ਹਾਂ ਬੀਬੀ ਇਹ ਹਰਕਤ ਹੋਈ ਹੈ ਤੇ ਕੋਈ ਸਿਰ ਵੀ ਲਾ ਜੇ ਤੇ ਕੁਝ ਨਹੀਂ ਹੁੰਦਾ।
ਜਾਣ ਕੇ ਹੀ ਕੋਈ ਸ਼ਰਾਰਤ ਕਰਕੇ ਹੋਵੇ, ਸ਼ਰਾਰਤ ਕੋਈ ਹੋਰ ਕਰਕੇ ਹੋਵੇ।
ਸਾਰੇ ਸਿਆਣੇ ਆ, ਸਿਆਣੇ ਆ, ਵੱਡੇ ਹੋਣੇ, ਸਹੀ ਗੱਲ, ਸਹੀ ਗੱਲ। ਤਾਂ ਲੱਗੀ ਹੋਵੇ ਕਿਤੇ, ਬੇਹੋਸ਼ ਹੋਇਆ ਬੰਦਾ, ਸੱਟ ਵੱਜੀ ਹੋਵੇ ਤੇ ਫਿਰ ਨਾ ਪਾ ਦਿਓ।
ਗੁਆਂਢੀਆਂ ਨੇ ਵੀ ਹੈ, ਇੱਥੋਂ ਦੀ ਸਕੂਟਰੀ ਵੀ ਜਾਂਦੀ ਨੇ ਤੇ।
ਖਾਲਸਾ ਜੀ, ਹਾਂ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਝੂਠ ਬੋਲਦੇ ਆ, ਪਰ ਕੋਈ ਸਾਹਮਣੇ ਆ ਕੇ ਕਵੇ ਤੇ ਤਾਂ ਨਾ।
ਬਸ ਉਹੀ ਗੱਲ ਚੱਕਰ ਹਾਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੱਲਿਆਂ ਨੂੰ ਮੈਂ ਹਾਈ ਦੱਸਣਾ ਚਾਹੁੰਦਾ ਸੀ।
ਬੁਲਾ ਲਓ ਉਹਨਾਂ ਨੂੰ, ਆਪਾਂ ਕੈਮਰੇ ਚੈੱਕ
ਗੱਲ ਕਰੋ, ਜਿਹੜੇ ਬੰਦੇ ਨੇ ਵੇਖਿਆ ਉੱਥੇ ਦੱਸ ਦਿਓ, ਅਸੀਂ ਬਿਆਨ ਸਾਹਿਬ ਦੇ ਸਾਹਮਣੇ ਭਾਲ ਨਹੀਂ ਚੱਲਦੇ, ਉਹ ਸਾਹਿਬ ਬੈਠਾ 5 ਵਜੇ ਚੈੱਕ ਕਰ ਲਓ ਜਾ ਕੇ ਉਹਦੇ ਨਾਲ।
ਪ੍ਰਸ਼ਾਸਨ ਕੋਲੇ ਆ ਕੇ ਬਿਆਨ ਦੇ ਦੇ।
ਸਾਡੇ ਕੈਮਰੇ ਲੱਗੇ ਘਰ ਘਰ ਕੈਮਰੇ।
ਇੱਕ ਸਰ ਬੇਨਤੀ ਆ, DVR ਇੱਥੇ ਕੈਮਰੇ ਲੱਗੇ ਆ, ਉਹ ਆਪਾਂ ਲੈ ਲਈਏ।
ਕਿੱਥੇ DVR ਲਹਾ ਲਈ, ਲਹਾ ਲੈਣੇ ਜੀ।
ਉਹ ਜ਼ਰੂਰੀ ਆ।
ਉੱਥੇ ਦੇ ਦਈਏ।
ਉਹਦੀ ਪੜਤਾਲ ਤੁਸੀਂ ਕਰ।
ਆ ਨਹੀਂ ਨਹੀਂ, ਉੱਥੇ ਮਤਲਬ ਥਾਣੇ ਵਾਲਿਆਂ ਨੂੰ ਜਿੱਥੇ ਪਰਚਾ ਦਰਜ ਹੋਇਆ ਉੱਥੇ ਭੇਜ ਦਿੰਦੇ ਆ, ਭੇਜ ਦਿੰਦੇ।
ਚਲੋ ਸਾਰੇ ਜਨਾਬ।
ਆ ਵੇਖ ਲੈਣਗੇ, ਨਾਲੇ ਉਹਦੇ ਵਿੱਚ ਆ ਜਾਊਗਾ ਜੇ ਕੋਈ ਲੈ ਕੇ।
ਇਹ ਲਵਾ ਕੇ ਸਿਟੀ ਭੇਜ ਦਿਓ।
ਸਿਟੀ ਭੇਜ ਦੇ।
ਕੈਮਰੇ ਦਾ ਦੇਈਏ।
ਲਵਾ ਲੈਣੇ ਅਸੀਂ।
ਆਪਾਂ ਨੂੰ ਪਹਿਲਾਂ ਵਾਲਾ ਰਿਕਾਰਡ ਸਾਰਾ ਆ ਗਿਆ।
ਕੋਈ ਨਹੀਂ।
ਗਲੀ 'ਚ ਕੈਮਰਾ।
ਸਾਰਾ ਕਿੰਨੀ, ਸਰਪੰਚ ਸਾਹਿਬ, ਕਿੰਨੀ ਰਿਕਾਰਡਿੰਗ ਹੋ ਗਈ ਇਹਦੀ?
ਇਹ ਤਾਂ ਜੀ ਹੁਣ ਉਹਨਾਂ ਨੂੰ ਮੈਂਬਰੀ ਦਾ ਹਾਂ, ਇੰਨੀ ਕੀ।
ਹਫ਼ਤੇ 10 ਦਿਨ ਦੀ। ਉਸ ਤੋਂ ਪਹਿਲਾਂ ਤਾਂ ਕੁਝ ਨਹੀਂ ਨਿਕਲਣਾ।
15 ਕੁ ਦਿਨ। ਚਲੋ ਆਓ।
3 ਦਿਨ ਤੋਂ ਜੋ ਬੰਦ ਹੀ ਹੋਣੀ।
ਵੱਧ ਤੋਂ ਵੱਧ 20 ਦਿਨਾਂ ਦੀ ਹੋ ਸਕਦੀ ਹੈ।
ਨਹੀਂ ਨਹੀਂ ਹੋਣੀ।
ਜਿਹੜੀ ਇਹ ਉਹਦੇ ਕੱਲ ਵਾਲੀ ਸੀ, ਉਹ ਆਪਾਂ ਕੈਮਰੇ ਇੱਥੇ ਆਉਣ ਵਾਲਾ।
ਨਾਲੇ ਹੋਰ ਪੁੱਛ ਲਓ ਜੇ ਕਿਹੜਾ ਕੋਈ ਇਹਨਾਂ ਨੂੰ ਜਿਹਨੇ ਦੱਸਿਆ ਉਹਨੂੰ ਪੁੱਛ ਲਓ ਤੇ ਬਿਆਨ ਕਰਾ ਦਾਂਗੇ।
ਜਾਣਾ ਜੀ, ਤੁਸੀਂ ਚਲੋ ਗੁਰਦੁਆਰਾ ਸਾਹਿਬ, ਉਹਨਾਂ ਨੂੰ ਵੀ ਮੇਰੇ ਕੋਲੇ ਤੜਕੇ ਆਏ ਤੁਸੀਂ, ਹੁਣੇ ਆਓ ਅੱਜ।
ਆ ਜਾਓ, ਲਿਆ ਸਿੰਘ ਸੱਦ ਕੇ ਲਿਆ ਸਿੰਘ ਇੱਥੇ ਗੁਰਦੁਆਰੇ ਬਣਾ
ਕਿਹੜੀ ਗੱਲ ਸੀ?
ਆਪਾਂ ਤੁਰ ਕੇ ਚੱਲ ਵੜਦੇ ਸਿੰਘੋ, ਨੇੜੇ ਹੀ ਆ ਨਾ ਇੱਥੋਂ।